ਹਾਲ ਚਾਲ ਹੈ ਬਾਈ? ਆਪਾਂ ਫਤਿਹ ਮੋਟਰ ਤੇ ਖੜੇ ਆ ਬਾਈ। ਸੰਗਰੂਰ ਡਿਸਟ੍ਰਿਕਟ ਤੋਂ ਬਾਈ ਆਏ ਤੇ ਆਪਣੇ ਕੋਲੇ ਮਸਤੂਆਣਾ ਸਾਹਿਬ ਕੋਲੋਂ ਆਏ ਨੇ ਬਾਈ, ਨੱਤ ਪਿੰਡਾ ਬਾਈਆਂ ਦਾ। ਤੇ ਬਾਈਆਂ ਨੇ ਦੋ ਕਾਰਾਂ ਲਈਆਂ ਨੇ ਬਾਈ, ਇੱਕ ਚਿੱਟੀ ਇੱਕ ਕਾਲੀ, ਠੀਕ ਹੈ ਨਾ? ਤੇ ਬਾਈਆਂ ਨੂੰ ਪੁੱਛਾਂਗੇ ਬਾਈ ਕਿਵੇਂ ਐਕਸਪੀਰੀਅੰਸ ਰਿਹਾ, ਕਿਵੇਂ ਸਾਡੇ ਨਾਲ ਬਹੁਤ ਟਾਈਮ ਦੀ ਮੇਰੇ ਨਾਲ ਹੀ ਗੱਲ ਹੋ ਰਹੀ ਹੈ ਬਾਈ ਦੀ, ਹਨਾ? ਤੇ ਕਿਵੇਂ ਦਾ ਸਾਰਾ ਕੁਝ ਲੱਗਿਆ ਬਾਈ, ਕਿਵੇਂ ਲੱਗਿਆ ਬਾਈ?
ਆਪਾਂ ਨੂੰ ਵੀਰੇ ਬਹੁਤ ਘੈਂਟ ਲੱਗਿਆ ਵੀਰੇ। ਆਪਾਂ ਪਹਿਲਾਂ ਤੁਹਾਤੋਂ ਵਰਨਾ ਕਾਰ ਲੈਤੀ ਸੀ ਵੀਰੇ, ਹੁਣ ਆਪਾਂ ਲੈਤੀ ਹੈਗੀ ਅਲੰਟਰਾ ਬਲੈਕ ਕਲਰ 'ਚ। ਆਪਾਂ ਨੂੰ ਵੀਰੇ ਪੂਰਾ ਵਧੀਆ ਲੱਗਿਆ, ਤੁਹਾਡੇ ਤੇ ਵੀਰੇ ਯਕੀਨ ਸੀਗਾ ਤੁਹਾਡਾ ਸਾਰਾ ਕੁਝ ਵਧੀਆ।
ਆਪਣੀ ਵੀਰੇ ਗੱਲ ਕਿੰਨੇ ਕ ਟਾਈਮ ਦੀ ਹੋਣ ਲੱਗ ਰਹੀ ਆ?
ਆਪਣੀ ਵੀਰੇ ਗੱਲ ਘੱਟੋ ਘੱਟ ਅੱਜ ਤੋਂ 15 ਦਿਨ ਦੀ ਹੋਣ ਲੱਗ ਰਹੀ ਹੈ ਵੀਰੇ।
ਤੇ ਲੈਣਾ ਬਲੈਕ ਕਲਰ ਸੀ ਤੁਹਾਨੂੰ?
ਲੈਣਾ ਬਲੈਕ ਕਲਰ ਸੀ ਵੀਰੇ, ਆਪਣੀ ਡਿਮਾਂਡ ਸੀ ਕਿ ਬਾਈਆਂ ਨੇ ਆਪਾਂ ਨੂੰ ਅਰੇਂਜ ਕਰਕੇ ਦਿੱਤੀ ਵੀਰੇ, ਕਿਤੋਂ ਵੀ ਕਰਕੇ ਅਰੇਂਜ ਦਿੱਤੀ। ਤੇ ਬਾਈਆਂ ਨੇ ਪਹਿਲਾਂ ਆਪਾਂ ਨੂੰ ਵੀਰੇ ਵਰਨਾ ਕਾਰ ਦਿੱਤੀ ਸੀ, ਆਪਾਂ ਨੂੰ ਉਹ ਵੀ ਪੂਰੀ ਓਕੇ ਰਿਪੋਰਟ ਲੱਗੀ ਕਾਰ। ਤਾਂ ਕਰਕੇ ਅੱਜ ਵੀਰੇ ਅਸੀਂ ਬਾਈਆਂ ਦੇ ਭਰੋਸਾ ਕਰਕੇ ਜਿਹੜੀ ਸਾਨੂੰ ਚੀਜ਼ ਦੀ ਵੀਰੇ ਲੋੜ ਸੀ, ਬਾਈਆਂ ਨੇ ਸਾਨੂੰ ਉਹ ਅਰੇਂਜ ਕਰਕੇ ਦਿੱਤੀ ਵੀਰੇ।
ਓਕੇ ਓਕੇ। ਲਓ ਵੀ ਮਿੱਤਰੋ, ਇੱਕੇ ਪਰਿਵਾਰ ਦੇ ਵਿੱਚ ਦੋ ਕਾਰਾਂ ਬਾਗੀਆਂ, ਇੱਕ ਚਿੱਟੇ ਕਲਰ ਦੀ ਵਰਨਾ ਬਾਈ, ਇੱਕ ਅਲਾਂਟਰਾ। ਸੋ ਬਾਈ ਬਾਈਆਂ ਨੂੰ ਮੁਬਾਰਕਾਂ। ਤੇ ਬਾਈ ਸਾਡੇ ਕੋਲ ਦੂਜੀ ਵਾਰੀ ਆਏ, ਵਿਸ਼ਵਾਸ ਕਰਕੇ ਆਏ।